ਸਤਿ ਸ਼੍ਰੀ ਅਕਾਲ ਜੀ, ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਾਂਗੇ 29 ਤੋਂ ਲੈ ਕੇ 31 ਅਕਤੂਬਰ ਦੇ ਦਰਮਿਆਨ ਪੰਜਾਬ ਦੇ ਕਿਹੜੇ-ਕਿਹੜੇ ਖੇਤਰਾਂ ਵਿੱਚ ਮੀਂਹ ਹਨੇਰੀ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਕਿਹੜਾ ਤੂਫਾਨ ਬਣਿਆ, ਯਾਨੀ ਕਿ ਤੂਫਾਨੀ ਸਿਸਟਮ ਬਣਿਆ ਜੋ ਕਿ ਐਮਪੀ ਦੇ ਖੇਤਰਾਂ ਤੱਕ, ਦੱਖਣੀ ਖੇਤਰ ਹੋ ਗਏ, ਛੱਤੀਸਗੜ੍ਹ ਜਾਂ ਬੰਗਾਲ ਦੀ ਖਾੜੀ ਤੋਂ, ਠੀਕ, ਹੌਲੀ ਹੌਲੀ ਜਿਹੜਾ ਐਮਪੀ ਦੇ ਖੇਤਰ ਹੋ ਗਿਆ, ਆਪਣੇ ਰਾਜਸਥਾਨ ਦੇ ਦੱਖਣ ਪੱਛਮੀ ਹੋ ਗਏ, ਨਾਲ ਲੱਗਦੇ ਕੁਝ ਹਰਿਆਣਾ ਦੇ ਦੱਖਣੀ, ਯੂਪੀ ਦੇ ਦੱਖਣੀ ਖੇਤਰ ਹੋ ਗਏ, ਗੁਜਰਾਤ ਦੇ ਦੱਖਣ ਪੱਛਮੀ ਇਲਾਕੇ ਤੋਂ ਜਿਹੜਾ ਹੋ ਕੇ ਗੁਜ਼ਰੇਗਾ, ਜਿਸ ਦੀਆਂ ਹਵਾਵਾਂ ਲਗਾਤਾਰ ਪੰਜਾਬ ਦੇ ਕੁਝ ਖੇਤਰਾਂ ਵਿੱਚ ਪਹੁੰਚਣਗੀਆਂ। ਨਮੀ ਵਾਲੀਆਂ ਹਵਾਵਾਂ ਜਿਹੜੀ ਬੰਗਾਲ ਦੀ ਖਾੜੀ, ਕੁਝ ਅਰਬ ਸਾਗਰ ਤੋਂ, ਤਾਂ ਜਿਸ ਕਰਕੇ ਕੁਝ ਖੇਤਰਾਂ ਵਿੱਚ ਚਾਂਸ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਕਿਹੜੇ-ਕਿਹੜੇ ਖੇਤਰਾਂ ਵਿੱਚ ਮੀਂਹ ਹਨੇਰੀ ਦੇ ਆਸਾਰ ਰਹਿਣਗੇ, ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ 29, ਠੀਕ ਹੈ, ਅਕਤੂਬਰ ਤੋਂ 30 ਅਕਤੂਬਰ ਤੋਂ ਜ਼ਿਆਦਾਤਰ ਮੌਸਮ ਠੀਕ ਠਾਕ ਹੈ। 30 ਤੇ 31 ਅਕਤੂਬਰ, ਠੀਕ ਹੈ, 2 ਦਿਨਾਂ ਦੇ ਵਿੱਚ ਜਿਹੜਾ ਇੱਕ ਤੂਫਾਨੀ ਸਿਸਟਮ, ਤੁਹਾਨੂੰ ਪਹਿਲਾਂ ਵੀ ਦੱਸਿਆ, ਤੂਫਾਨੀ ਸਿਸਟਮ ਬਣਿਆ ਜੋ ਕਿ ਐਮਪੀ ਦੇ ਖੇਤਰਾਂ ਤੱਕ, ਛੱਤੀਸਗੜ੍ਹ ਦੇ ਆਸ-ਪਾਸ ਖੇਤਰਾਂ ਤੱਕ ਬਣਿਆ ਤੇ ਯੂਪੀ ਦੇ ਦੱਖਣ ਪੱਛਮੀ ਇਲਾਕਿਆਂ ਵਿੱਚ ਕਾਫੀ ਜਿਹੜੇ ਭਾਰੀ ਮੀਂਹ ਦੀਆਂ ਗਤੀਵਿਧੀਆਂ ਜਾਰੀ ਨੇ। ਕਈ ਖੇਤਰਾਂ ਵਿੱਚ ਹਲਕੇ ਦਰਮਿਆਨੇ ਦੇ ਨਾਲ ਕਿਤੇ ਕਿਤੇ ਤੇਜ਼ ਜਿਹੜੇ ਵਰਖਾ ਜਾਰੀ ਹੈ, ਠੀਕ। ਕਈ ਖੇਤਰਾਂ ਵਿੱਚ ਹਨੇਰ ਝੱਖੜ ਵੀ ਵੇਖਣ ਨੂੰ ਮਿਲ ਰਿਹਾ ਤੇ ਪਿਛਲੇ 1-2 ਦਿਨਾਂ ਤੋਂ ਕਾਫੀ ਖੇਤਰਾਂ ਮੀਂਹ ਜਿਹੜਾ ਦਰਜ ਕੀਤਾ ਜਾ ਰਿਹਾ। ਐਮਪੀ ਦੇ ਖੇਤਰ ਹੋ ਗਏ, ਦੱਖਣ ਪੱਛਮੀ ਇਲਾਕੇ ਹੋ ਗਏ, ਮਹਾਰਾਸ਼ਟਰ ਹੋ ਗਿਆ, ਮੁੰਬਈ ਦੇ ਖੇਤਰ ਹੋ ਗਏ, ਤੇਲੰਗਾਨਾ ਹੋ ਗਿਆ, ਕੇਰਲ ਹੋ ਗਿਆ, ਇੱਥੇ ਜਿਹੜਾ ਮੌਥਾ ਯਾਨੀ ਕਿ ਉਹਦਾ ਨਾਂ ਰੱਖਿਆ ਗਿਆ ਤੂਫਾਨੀ ਸਿਸਟਮ ਮੌਥਾ। ਤੇ ਜਿਹੜਾ ਹੌਲੀ ਹੌਲੀ ਤਟਵਰਤੀ ਇਲਾਕੇ ਹੋ ਗਏ ਜਿਹੜੇ ਆਪਣੇ ਬੰਗਾਲ ਦੀ ਖਾੜੀ ਦੇ ਨਾਲ ਲੱਗਦੇ ਜਾਂ ਆਪਣੇ ਅਰਬ ਸਾਗਰ ਦੇ ਨਾਲ ਲੱਗਦੇ, ਕੇਰਲ ਹੋ ਗਿਆ ਤੇ ਇਸ ਦੇ ਨਾਲ ਲੱਗਦੇ ਕੁਛ ਆਪਣੇ ਹੋਰ ਵੀ ਨਾਲ ਲੱਗਦੇ ਜੋ ਵੀ ਆਪਣੇ ਉੜੀਸਾ, ਆਂਧਰ ਪ੍ਰਦੇਸ਼ ਹੋ ਗਿਆ, ਤਾਮਿਲਨਾਡੂ ਦੇ ਖੇਤਰਾਂ ਵਿੱਚ ਜਿਹੜਾ ਲੈਂਡਫਾਲ ਯਾਨੀ ਕਿ ਇੱਥੇ ਜਿਹੜਾ ਪ੍ਰਭਾਵਿਤ ਕਰੇਗਾ। ਕਾਫੀ ਖੇਤਰਾਂ ਵਿੱਚ ਤੇਜ਼ ਜਿਹੜੀਆਂ ਹਵਾਵਾਂ ਚੱਲਣਗੀਆਂ, 100 ਦੀ ਸਪੀਡ ਜਾਂ ਇਸ ਤੋਂ ਪਲੱਸ ਜਾ ਸਕਦੀ ਹੈ, ਠੀਕ ਹੈ। ਕਾਫੀ ਖੇਤਰਾਂ ਵਿੱਚ ਹਨੇਰ ਝੱਖੜ, ਕਾਫੀ ਤੇਜ਼ ਜਿਹੜੇ ਮੀਂਹ ਦੇ ਆਸਾਰ ਰਹਿਣਗੇ। ਕਈ ਖੇਤਰਾਂ ਵਿੱਚ ਹਲਕੇ ਦਰਮਿਆਨੇ ਦੇ ਨਾਲ ਭਾਰੀ ਤੋਂ ਬਹੁਤ ਜਿਹੜਾ ਭਾਰੀ ਮੀਂਹ ਪੈਣ ਦੇ ਆਸਾਰ ਨੇ, ਤਟਵਰਤੀ ਇਲਾਕੇ ਹੋ ਗਏ। ਤੇ ਬਾਕੀ ਪੰਜਾਬ ਵਿੱਚ ਇਸ ਦਾ ਫਿਲਹਾਲ ਕੋਈ ਜ਼ਿਆਦਾ ਇਸ ਦਾ ਪ੍ਰਭਾਵ ਨਹੀਂ ਵੇਖਣ ਨੂੰ ਮਿਲੇਗਾ। ਕੁਝ ਖੇਤਰ ਹੋ ਸਕਦੇ ਪੰਜਾਬ ਦੇ, ਬਿਲਕੁਲ ਹਰਿਆਣਾ ਦੇ ਨਾਲ ਲੱਗਦੇ ਖੇਤਰ ਹੋ ਗਏ, ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰ ਹੋ ਗਏ, ਮੋਹਾਲੀ ਹੋ ਗਿਆ ਜਾਂ ਆਪਣਾ ਫਤਿਹਗੜ੍ਹ ਸਾਹਿਬ ਹੋ ਗਿਆ, ਰੂਪਨਗਰ ਹੋ ਗਿਆ, ਹੁਸ਼ਿਆਰਪੁਰ ਦੇ ਖੇਤਰ ਹੋ ਗਏ, ਪਹਾੜ ਦੇ ਨਾਲ ਲੱਗਦੇ ਖੇਤਰ ਹੋ ਗਏ ਜਾਂ ਦੱਖਣੀ ਖੇਤਰ ਹਰਿਆਣਾ ਦੇ ਨਾਲ ਲੱਗਦੇ ਪਟਿਆਲਾ ਹੋ ਗਿਆ, ਸੰਗਰੂਰ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਨਾਲ ਲੱਗਦੇ ਲੁਧਿਆਣਾ ਦੇ ਖੇਤਰ ਹੋ ਗਏ, ਮਲੇਰਕੋਟਲਾ, ਇਸ ਦੇ ਆਸ ਬਠਿੰਡਾ, ਮਾਨਸਾ, ਬਰਨਾਲਾ ਦੇ ਕੁਝ ਖੇਤਰਾਂ ਵਿੱਚ ਚਾਂਸ ਰਹਿਣਗੇ, ਥੋੜ੍ਹੇ ਬਹੁਤੇ ਚਾਂਸ ਰਹਿਣਗੇ। ਆਪਾਂ ਗੱਲ ਕਰੀਏ 5 ਤੋਂ 10 ਜਾਂ 10 ਤੋਂ 15% ਖੇਤਰਾਂ ਵਿੱਚ 30 ਤੇ 31, ਠੀਕ ਹੈ, 29, 30, 31 ਅਕਤੂਬਰ, ਇਹ 3 ਦਿਨਾਂ ਦੇ ਵਿੱਚ ਇੱਕ ਅੱਧੀ ਵਾਰ ਹੋ ਸਕਦਾ, ਕੁਝ 5-10% ਖੇਤਰਾਂ ਵਿੱਚ ਨਿੱਕੀ ਮੋਟੀ ਕਾਰਵਾਈ ਹੋ ਸਕਦੀ। ਜ਼ਿਆਦਾਤਰ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਬਾਕੀ ਜਿਹੜੇ ਇਲਾਕੇ ਹੋ ਗਏ, ਪੱਛਮੀ ਸਰਹੱਦੀ ਇਲਾਕੇ ਹੋ ਗਏ, ਫਿਰੋਜ਼ਪੁਰ ਹੋ ਗਿਆ, ਫਰੀਦਕੋਟ, ਮੁਕਤਸਰ ਹੋ ਗਿਆ, ਨਾਲ ਲੱਗਦੇ ਆ ਫਾਜ਼ਿਲਕਾ ਹੋ ਗਿਆ ਜਾਂ ਆਪਣਾ ਜਿਹੜੇ ਉੱਤਰੀ ਖੇਤਰ ਹੋ ਗਏ, ਮਾਝਾ ਦੁਆਬਾ ਦੇ ਖੇਤਰ ਹੋ ਗਏ ਆ, ਪਠਾਨਕੋਟ, ਗੁਰਦਾਸਪੁਰ ਤੋਂ ਲੈ ਕੇ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂ ਸ਼ਹਿਰ ਦੇ ਲਗਭਗ ਸਾਰੇ ਖੇਤਰਾਂ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਤੇ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਅਪਡੇਟ ਮਿਲੇਗੀ, ਆਪਾਂ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ। ਤੁਹਾਡਾ ਬਹੁਤ ਬਹੁਤ ਧੰਨਵਾਦ।